ਬਿਸਮਿੱਲਾ ਯਾਸੀਨ ਵਲ Kuran ਹਕੀਮ। Jai peeran di ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ PANJTAN ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਕੋਈ ਸਵਾਲ ਹੋਵੇ ਤਾਂ comment box ਵਿੱਚ ਜ਼ਰੂਰ ਲਿਖੋ ਜਾਂ ਆਪਣਾ ਕੋਈ ਕੀਮਤੀ ਸੁਝਾਅ ਦੇ ਸਕਦੇ ਹੋ। ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪੀਰਾਂ ਨੂੰ ਕਿਵੇਂ ਮਨਾਈਏ। ਜੇਕਰ ਤੁਹਾਡਾ ਪੀਰ ਰੁੱਸ ਜਾਵੇ, ਚਾਹੇ ਉਹ ਕਿਸੇ ਵੀ ਕਾਰਨ ਕਰਕੇ ਹੋਵੇ, ਤਾਂ ਪੀਰਾਂ ਨੂੰ ਕਿਵੇਂ ਮਨਾਇਆ ਜਾਵੇ। ਆਮ ਕਰਕੇ ਪੀਰ ਮੁਰਸ਼ਿਦ ਛੇਤੀ ਆਪਣੇ ਮੁਰੀਦਾਂ ਤੋਂ ਖੁਸ਼ ਹੋ ਜਾਂਦੇ ਹਨ, ਪਰ ਜੇਕਰ ਤੁਸੀਂ ਆਪਣੇ ਪੀਰ ਦਾ ਲੰਬੇ ਸਮੇਂ ਤੋਂ Chirag ਬੱਤੀ, ਨਿਆਜ਼ ਵਗੈਰਾ ਨਹੀਂ ਕਰਵਾ ਰਹੇ, ਤਾਂ ਤੁਹਾਨੂੰ ਇਸ ਗੱਲ ਉੱਤੇ ਗੌਰ ਕਰਨੀ ਚਾਹੀਦੀ ਹੈ। ਚੱਲਦੇ ਕੰਮਾਂ ਦਾ ਰੁਕ ਜਾਣਾ, ਵਿਗੜ ਜਾਣਾ, ਔਲਾਦ ਦੀ ਪ੍ਰਾਪਤੀ ਨਾ ਹੋਣੀ, ਮਨ ਦਾ ਖੁਸ਼ ਨਾ ਰਹਿਣਾ, ਹਮੇਸ਼ਾ ਬੁਝਿਆ ਬੁਝਿਆ ਰਹਿਣਾ, ਭਾਵੇਂ ਉਹ ਅੰਦਰੋਂ ਹੋਵੇ ਚਾਹੇ ਬਾਹਰੋਂ ਹੋਵੇ, ਮਨ ਸੜਿਆ ਸੜਿਆ ਰਹਿਣਾ, ਦੇਹ ਦਾ ਰੋਗੀ ਹੋ ਜਾਣਾ, ਇਹ ਸਭ ਨਿਸ਼ਾਨੀਆਂ ਹਨ ਕਿ ਤੁਹਾਡਾ ਪੀਰ ਰੁੱਸਿਆ ਹੋਇਆ ਹੈ, ਜਿਸ ਨੂੰ ਮਨਾਉਣ ਦੀ ਲੋੜ ਹੈ। ਪੀਰਾਂ ਨੂੰ ਮਨਾਉਣ ਲਈ ਪੂਰੇ ਸੰਸਾਰ ਵਿੱਚ ਦੋ ਤਰੀਕੇ ਅਪਣਾਏ ਜਾਂਦੇ ਹਨ। ਦੋ ਤਰ੍ਹਾਂ ਦੇ ਤਰੀਕੇ ਹਨ। ਪਹਿਲਾ ਹੈ ਸੰਸਾਰਿਕ ਤਰੀਕਾ, ਦੂਜਾ ਹੈ ਅਧਿਆਤਮਿਕ ਤਰੀਕਾ। ਪੀਰਾਂ ਨੂੰ ਮਨਾਉਣ ਦਾ ਅਰਥ ਹੁੰਦਾ ਹੈ ਉਹਨਾਂ ਦੀ ਰੂਹ ਨੂੰ ਖੁਸ਼ ਕਰਨਾ, ਉਹਨਾਂ ਦੀ ਮਜ਼ਾਰ ਤੇ ਜਾ ਕੇ ਦਰੂਦ ਪੜ੍ਹਨੇ, ਦੁਆ ਸਲਾਮ ਕਰਨੀ, ਇਹੀ ਹੈ ਪੀਰਾਂ ਨੂੰ ਖੁਸ਼ ਕਰਨਾ। ਸਭ ਤੋਂ ਪਹਿਲਾਂ ਤੁਸੀਂ ਪੀਰ ਦੀ ਮਜ਼ਾਰ ਤੇ ਚਲੇ ਜਾਣਾ ਹੈ ਤੇ ਆਪਣੇ ਨਾਲ ਹਰੀਆਂ ਚਾਦਰਾਂ, ਪੰਜ ਗੁਲਾਬ ਦੇ ਫੁੱਲ, ਵੱਟਣੇ ਵਾਲਾ ਧੂਫ ਤੇ Chirag ਕਰਨ ਲਈ ਦੇਸੀ ਸਰ੍ਹੋਂ ਦਾ ਤੇਲ ਤੇ ਰੂੰ ਵਗੈਰਾ ਲੈ ਜਾਣਾ ਹੈ। ਮਿੱਠੇ ਵਿੱਚ ਚਿੱਟੇ ਰੰਗ ਦੀ ਦੁੱਧ ਤੋਂ ਬਣੀ ਬਰਫੀ ਅਤੇ ਪੀਲੇ ਰੰਗ ਦੇ ਚੌਲ ਬਣਾ ਕੇ ਲੈ ਜਾਣੇ ਹੁੰਦੇ ਹਨ। ਸਭ ਤੋਂ ਜ਼ਰੂਰੀ ਆਪਣੇ ਨਾਲ ਲੋਹਬਾਣ ਜ਼ਰੂਰ ਲੈ ਕੇ ਜਾਣਾ ਹੈ। ਇਸ ਤੋਂ ਬਾਅਦ ਤੁਸੀਂ ਆਪਣੇ ਪੀਰ ਤੋਂ ਮਾਫੀ ਦਾ ਇਕਰਾਰ ਕਰਨਾ ਹੈ ਤੇ ਤੌਬਾ ਕਰਨੀ ਹੈ ਕਿ ਹੇ Data ji, ਸਾਨੂੰ ਸਾਡੀ ਗਲਤੀ ਮੁਆਫ ਕਰੀ ਜਾਵੇ ਤੇ ਅੱਗੇ ਤੋਂ ਸਾਨੂੰ ਗਲਤੀ ਨਾ ਕਰਨ ਦੀ ਤੌਫੀਕ ਅਤਾ ਫਰਮਾਓ। ਫਿਰ ਦੁਆ ਕਰੋ ਅਤੇ ਦਰੂਦ ਪੜ੍ਹੋ। ਜੇਕਰ ਤੁਹਾਨੂੰ ਕੋਈ ਆਇਤ ਜਾਂ ਦਰੂਦ ਨਹੀਂ ਆਉਂਦਾ ਤਾਂ ਸਾਡੀਆਂ ਤੁਸੀਂ ਪਿਛਲੀਆਂ ਵੀਡੀਓ ਵਿੱਚ ਜਾ ਕੇ ਇਹ ਸਿੱਖ ਸਕਦੇ ਹੋ। ਜੇ ਤੁਸੀਂ ਨਹੀਂ ਵੀ ਜਾਣਦੇ ਤਾਂ ਕੋਈ ਗੱਲ ਨਹੀਂ, ਪੀਰ ਸਭ ਜਾਣਦੇ ਹੁੰਦੇ ਹਨ। ਤੁਸੀਂ ਆਪਣੀ ਮਾਂ ਬੋਲੀ ਵਿੱਚ ਵੀ ਆਪਣੇ ਦੁਆ ਸਲਾਮ ਪੀਰਾਂ ਅੱਗੇ ਰੱਖ ਸਕਦੇ ਹੋ। ਇਸ ਤੋਂ ਉਪਰੰਤ ਚਾਦਰ ਚਾੜ੍ਹਨ ਦੀ ਰਸਮ ਪੂਰੀ ਕਰੋ। ਬਰਫੀ ਵਾਲੇ ਡੱਬੇ ਅਤੇ ਘਰ ਦੀ ਬਣੀ ਹੋਈ ਨਿਆਜ਼ ਪੀਰਾਂ ਨੂੰ ਚੜ੍ਹਾਓ ਅਤੇ ਉੱਥੇ ਹੀ ਰੱਖ ਦਿਓ। ਉੱਥੇ ਨਾਲ ਹੀ ਪਾਣੀ ਦਾ ਗਲਾਸ ਵੀ ਰੱਖੋ। ਫਿਰ ਧੂਫ ਲਗਾਓ, Chirag ਰੋਸ਼ਨ ਕਰੋ ਤੇ ਨਾਲ ਲਿਆਂਦੇ ਹੋਏ ਲੋਹਬਾਣ ਦਾ ਇਸਤੇਮਾਲ ਕਰੋ ਤੇ ਫੁੱਲ ਵਗੈਰਾ ਚੜ੍ਹਾਓ, ਜੋ ਤੁਸੀਂ ਪਹਿਲਾਂ ਹੀ ਪੰਜ ਤੁਸੀਂ ਨਾਲ ਗੁਲਾਬ ਦੇ ਫੁੱਲ ਲੈ ਕੇ ਆਏ ਹੋ। ਅੱਗ ਦੀ ਗਿਆਰੀ ਉੱਤੇ ਲੋਹਬਾਣ ਦਾ ਧੂਫ ਪਾਓ ਅਤੇ ਥੋੜ੍ਹੀ ਜਿਹੀ ਨਿਆਜ਼ ਅਤੇ ਬਰਫੀ ਦਾ ਧੂਫ ਵੀ ਪਾਓ।
ਜਦ ਧੂਫ ਧੁਖਣਾ ਸ਼ੁਰੂ ਹੋ ਜਾਵੇ ਤਾਂ ਇਹ ਕਲਾਮ ਸੱਤ ਵਾਰੀ ਪੜ੍ਹੋ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਲਾ ਮਾਫੀ, ਅੱਲਾ ਸ਼ਾਫੀ, ਅੱਲਾ ਕਾਫੀ, ਅੱਲਾ ਹਾਫਜ਼। ਇਹ ਕਲਾਮ ਪਾਕ ਤੁਸੀਂ ਸੱਤ ਵਾਰ ਪੜ੍ਹਨਾ ਹੈ ਸੰਗਤ ਜੀ। ਇਸ ਤੋਂ ਬਾਅਦ ਪੀਰਾਂ ਤੋਂ ਮਾਫੀ ਮੰਗੋ ਅਤੇ ਆਪਣੇ ਅਤੇ ਆਪਣੇ ਪਰਿਵਾਰ ਲਈ ਦੁਆ ਮੰਗੋ। ਨਾਲ ਹੀ ਇਹ ਸੁੱਖ ਵੀ ਮੰਗੋ ਕਿ ਪੀਰ ਜੀ, ਮੈਂ ਤੁਹਾਡੇ ਫਲਾਨੀ ਫਲਾਨੀ ਸੁੱਖ ਸੁੱਖਦਾ ਹਾਂ, ਮੇਰਾ ਕੰਮ ਠੀਕ ਠਾਕ ਹੋ ਜਾਵੇ। ਕੰਮ ਠੀਕ ਹੋਣ ਤੋਂ ਬਾਅਦ ਤੁਸੀਂ ਆਪਣੀ ਸੁੱਖ ਜ਼ਰੂਰ ਲਾਹੁਣੀ ਹੈ। ਜਦ ਸਾਰਾ ਕੁਝ ਦੁਆ ਸਲਾਮ ਕਰ ਚੁੱਕੇ ਹੋਵੋ ਤਾਂ ਬਾਅਦ ਵਿੱਚ ਇਹ ਜੋ ਵੀ ਨਿਆਜ਼ਾਂ ਵਗੈਰਾ ਨਾਲ ਤੁਸੀਂ ਲੈ ਕੇ ਆਂਦੀਆਂ ਨੇ, ਇਹ ਸਾਰੀਆਂ ਸੰਗਤ ਵਿੱਚ ਵੰਡ ਦੇਣੀਆਂ ਹਨ ਤੇ ਇਸ ਤੋਂ ਉਪਰੰਤ ਤੁਸੀਂ ਸਿੱਧੇ ਘਰ ਜਾਣਾ ਹੈ, ਰਾਹ ਵਿੱਚ ਕਿਤੇ ਵੀ ਰੁਕਣਾ ਨਹੀਂ ਹੈ। ਪੀਰ ਬਖਸ਼ਣਹਾਰ ਹਨ, ਪੀਰ ਪਿਆਰ ਮੁਹੱਬਤ ਦੀ ਮੂਰਤ ਹਨ। ਉਹ ਆਪਣੇ ਭਗਤਾਂ ਦਾ ਦੁੱਖ ਜਾਣਦੇ ਹਨ। ਉਹ ਸਾਨੂੰ ਦੁਖੀ ਨਹੀਂ ਕਰਨਾ ਚਾਹੁੰਦੇ। ਉਹ ਸਿਰਫ ਇਹੀ ਚਾਹੁੰਦੇ ਹਨ ਕਿ ਉਹਨਾਂ ਦੇ ਭਗਤ ਸਿੱਧੇ ਰਾਹ ਤੇ ਚੱਲਣ। ਆਪ ਸਭ ਦੇ ਪੀਰ ਆਪ ਤੇ ਮਿਹਰਬਾਨ ਹੋਣ ਤੇ ਮਿਹਰਬਾਨ ਰਹਿਣ, ਮੈਂ ਇਹੋ ਦੁਆ ਕਰਦਾ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਸੀਂ ਵੀ ਆਪਣੇ ਪੀਰ ਮੁਰਸ਼ਿਦ ਨੂੰ ਪਿਆਰ ਕਰਦੇ ਹੋ ਤਾਂ comment box ਵਿੱਚ ਲਿਖੋ Jai peeran di. ਵਾ ਆਖਰਾ ਦਵਾਨਾ ਅਨਿਲ ਹਮਦੁਲਿল্ਲਾਹਿ ਰੱਬਿਲ ਆਲਮੀਨ।